ਗਿਆਨੀ ਹਰਪ੍ਰੀਤ ਸਿੰਘ ਵੱਲੋਂ ਪੰਜਾਬ ਦੀ ਸਿਆਸੀ ਮਾਹੌਲ ਨੂੰ ਲੈ ਕੇ ਥੋੜੀ ਚਿੰਤਾ ਜ਼ਾਹਿਰ ਕੀਤੀ ਗਈ ਹੈ। ਇਹ ਚਿੰਤਾ ਕਿਸ ਕਿਸ ਚੀਜ਼ ਦੇ ਵੱਲ ਇਸ਼ਾਰਾ ਕਰਦੀ ਹੈ? ਪੰਜਾਬ ਦੀ ਮੌਜੂਦਾ ਹੋਂਦ ਵਾਲੇ ਪਾਸੇ ਜਾਂ ਸਿਆਸੀ ਜੋ ਕਹਿ ਲਓ ਦਖਲਅੰਦਾਜ਼ੀ ਕੇਂਦਰ ਵਾਲੇ ਪਾਸੇ ਹੋ ਰਹੀ ਹੈ?
ਬਿਲਕੁਲ, ਤੁਸੀਂ ਇਹ ਦੇਖੋ ਨਾ ਕਿ ਜਿਸ ਤਰੀਕੇ ਦੇ ਨਾਲ ਪੰਜਾਬ ਦੀ ਡੈਮੋਗ੍ਰਾਫੀ ਬਦਲੀ ਜਾ ਰਹੀ ਹੈ, ਉਸ ਚੀਜ਼ ਨੂੰ ਲੈ ਕੇ ਬਕਾਇਦਾ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਤੇ ਪਾਇਆ ਹੈਗਾ ਕਿ ਇਸ ਦੇ ਨਾਲ ਸਿਆਸਤ ਦੇ ਉੱਤੇ ਕਿੰਨਾ ਪ੍ਰਭਾਵ ਪਵੇਗਾ। ਉਹ ਕਹਿੰਦੇ ਕਿ ਪੰਜਾਬ ਤੋਂ ਜਿਹੜੇ ਲੋਕ ਬਾਹਰਲੇ, ਈਵਨ ਕਿ ਸੂਬਿਆਂ ਦੇ ਵਿੱਚ ਵੀ ਗਏ ਹੈਗੇ ਨੇ, ਬਾਹਰ ਜਿਹੜੇ ਆਏ ਨੇ ਉਹਨਾਂ ਦੀ ਗੱਲ ਵੱਖਰੀ ਹੈ, ਉਹਨਾਂ ਦੀਆਂ ਵੋਟਾਂ ਪੱਕੇ ਤੌਰ ਤੇ ਕੱਟੀਆਂ ਜਾ ਰਹੀਆਂ ਨੇ। ਦੂਜੇ ਬੰਨੇ ਜਿਹੜੇ ਦੂਜੇ ਸੂਬਿਆਂ ਦੇ ਇੱਥੇ ਆ ਕੇ ਰਹਿ ਰਹੇ ਨੇ, ਉਹਨਾਂ ਦੀਆਂ ਪੱਕੀਆਂ ਵੋਟਾਂ ਜਿਹੜੀਆਂ ਬਣਾਈਆਂ ਜਾ ਰਹੀਆਂ ਨੇ। ਪੰਜਾਬ ਦੇ ਵਸਨੀਕਾਂ ਦੀਆਂ ਵੋਟਾਂ ਘਟ ਗਈਆਂ ਤੇ ਫਿਰ ਆਪਣੇ ਆਪ ਹੀ ਜੇ ਆਪਾਂ ਕਹਿ ਲਈਏ ਕਿ ਰਾਜਨੀਤਿਕ ਸੰਤੁਲਨ ਤੇ ਵਿਗੜੇਗਾ ਹੀ ਜਦੋਂ ਬਾਹਰਲਿਆਂ ਦੀਆਂ ਵੋਟਾਂ ਹੋਈਆਂ। ਕਿ ਇੱਕ ਵਾਰੀ ਜਿਹੜਾ ਹੈ ਪੋਲਰਾਈਜ਼ ਕਰ ਦਿਓ, ਕਿ ਜੇ ਆਪਾਂ ਕਹੀਏ ਕਿ ਵੋਟਾਂ ਨੂੰ ਡਿਵਾਈਡ ਕਰ ਦਿਓ, ਸਿੱਖ ਵੋਟਾਂ ਜਿਹੜੀਆਂ ਉਹ ਕੱਲੀਆਂ ਰਹਿ ਜਾਣ ਜਾਂ ਉਹ ਵੱਧ ਡਿਵਾਈਡ ਹੋ ਜਾਣ, ਜਿਹੜੀਆਂ ਹਿੰਦੂ ਵੋਟਾਂ ਨੇ ਇੱਕੋ ਜਗ੍ਹਾ ਤੇ ਪੋਲਰਾਈਜ਼ ਹੋ ਜਾਣ। ਇਹ ਵੀ ਇੱਕ ਨੀਤੀ ਹੁੰਦੀ ਹੈ। ਇਸੇ ਨੀਤੀ ਦੇ ਨਾਲ ਹਰਿਆਣਾ ਦੇ ਵਿੱਚ ਉਹ ਕਾਮਯਾਬ ਹੋ ਚੁੱਕੇ ਨੇ। ਉਹਨਾਂ ਨੇ ਉੱਥੇ ਨੌਨ ਜਾਟ ਵੋਟਰ ਸਾਰੇ ਇਕੱਠੇ ਕੀਤੇ ਔਰ ਤੀਸਰੀ ਵਾਰ ਜਿਹੜੀ ਆਪਾਂ ਦੇਖਿਆ ਕਿ ਸਰਕਾਰ ਕਾਮਯਾਬੀ ਦੇ ਨਾਲ ਬਣਾਈ ਹੈਗੀ ਹੈ। ਤੇ ਉਹੀ ਜਿਹੜਾ ਪੈਂਤੜਾ ਇੱਧਰਲੇ ਬੰਨੇ ਲੈ ਕੇ ਆ ਰਹੇ ਨੇ, ਜਿਸ ਤੇ ਜਿਹੜਾ ਹੈ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਨੇ ਬਕਾਇਦਾ ਇਸ ਤੇ ਚਿੰਤਾ ਜਿਹੜੀ ਹੈ ਦਰਜ ਜਤਾਈ ਹੈਗੀ ਹੈ ਕਿ ਜੇ ਇਸ ਤਰ੍ਹਾਂ ਦਾ ਹੁੰਦਾ ਹੈਗਾ, ਕਿਉਂਕਿ ਸਿੱਖਾਂ ਦੀ ਵਸੋਂ ਤੇ ਆਲਰੇਡੀ ਘਟ ਰਹੀ ਹੈਗੀ ਹੈ, ਜਿਹੜਾ ਵੀ ਕੋਈ ਆਉਂਦਾ ਹੈ ਜਾ ਕੇ ਸਿਰਫ ਇੱਕ ਆਧਾਰ ਕਾਰਡ ਅਪਲਾਈ ਕਰਨਾ ਹੈ ਤੇ ਤੁਹਾਨੂੰ ਤੁਹਾਡੇ ਪੇਪਰ ਮਿਲ ਜਾਣੇ ਨੇ, ਕੋਈ ਤੁਹਾਡਾ ਕ੍ਰਾਈਮ ਚੈੱਕ ਨਹੀਂ ਹੋਣਾ, ਕੋਈ ਇਹ ਨਹੀਂ ਹੋਣਾ ਵੀ ਤੁਸੀਂ ਕਿੰਨੇ ਪਰਚੇ ਤੁਹਾਡੇ ਉੱਥੇ ਮਗਰ ਪਏ ਹੋਏ ਨੇ। ਇਹ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਹੁੰਦੀਆਂ ਹੁੰਦੀਆਂ ਨੇ, ਇਹਨਾਂ ਦੇ ਚੈੱਕ ਐਂਡ ਬੈਲੈਂਸ ਹੋਣੇ ਬਹੁਤ ਜ਼ਰੂਰੀ ਹੈਗੇ ਨੇ।
ਬੰਦੀ ਛੋੜ ਦਿਵਸ ਮੌਕੇ ਕੌਮ ਤੋਂ ਨਾਮ ਕੌਮ ਦੇ ਲਈ ਸੰਦੇਸ਼ ਹਰ ਵਾਰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਦਿੱਤਾ ਜਾਂਦਾ ਹੈ। ਕੁਲਦੀਪ ਸਿੰਘ ਗੜਗੱਜ ਵੱਲੋਂ ਦਿੱਤੇ ਗਏ ਬਿਆਨ, ਦਿੱਤੇ ਗਏ ਸਪੀਚ, ਅਸੀਂ ਉਹਨਾਂ ਦੀ ਸਟੇਟਮੈਂਟਸ ਵੀ ਪੜ੍ਹਦੇ ਪਏ ਹਾਂ। ਕੀ ਉਹਨਾਂ ਨੂੰ ਕਹਿ ਲਈਏ ਕਿ ਮਾਨਤਾ ਤਖਤ ਸਾਹਿਬ ਦੇ ਜਥੇਦਾਰ ਵਜੋਂ ਮਿਲ ਚੁੱਕੀ, ਕਿਉਂਕਿ ਹੁਣ ਤੱਕ ਐਡ ਹੌਕ ਉਹਨਾਂ ਦੇ ਨਾਮ ਦੇ ਅੱਗੇ ਅੰਗਰੇਜ਼ੀ ਅਖਬਾਰ ਵਾਲੇ ਲਗਾਉਂਦੇ ਸੀ?
ਬਿਲਕੁਲ, ਐਡਹੌਕ ਤੇ ਉਹ ਤੇ ਨਾਮ ਦੇ ਨਾਲ ਲੱਗਾ ਸੀ, ਅਜੇ ਕੌਮ ਵੱਲੋਂ ਪ੍ਰਵਾਨਤਾ ਜਿਹੜੀ ਹੈ ਨਹੀਂ ਜੇ ਆਪਾਂ ਕਹੀਏ ਕਿ ਮਿਲੀ ਹੈਗੀ ਸੀ, ਕਿਉਂਕਿ ਆਪਾਂ ਦੇਖਿਆ ਕਿ ਜਿਸ ਤਰੀਕੇ ਦੇ ਨਾਲ ਜਿਹੜਾ ਹੈ ਘਟਨਾਕ੍ਰਮ ਵਾਪਰਦਾ ਹੈ, 2 ਦਸੰਬਰ ਵਾਲੇ ਜਿਹੜੇ ਹੁਕਮਨਾਮੇ ਹੁੰਦੇ ਨੇ, ਉਹਨਾਂ ਹੁਕਮਨਾਮਿਆਂ 'ਚ ਜਿਹੜੀ ਲੀਡਰਸ਼ਿਪ ਕਟਹਿਰੇ 'ਚ ਖੜੀ ਸੀ ਜਾਂ ਜਿਹੜੀ ਲੀਡਰਸ਼ਿਪ ਆਪਾਂ ਕਹਿ ਲਈਏ ਕਿ ਜਿਨ੍ਹਾਂ ਤੇ ਦੋਸ਼ ਲੱਗੇ ਹੋਏ ਸਨ, ਉਹਨਾਂ ਨੂੰ ਬਕਾਇਦਾ ਇੱਕ ਪ੍ਰੋਸੈਸ ਰਾਹੀਂ ਅੱਗੇ ਜਾਣ ਦੇ ਲਈ ਕਿਹਾ ਗਿਆ ਸੀ ਕਿ ਤੁਸੀਂ ਇਹ ਪ੍ਰੋਸੈਸ ਫੋਲੋ ਕਰੋ।
ਠੀਕ।
ਪਰ ਉਹ ਪ੍ਰੋਸੈਸ ਫੋਲੋ ਕਰਨ ਤੋਂ ਪਹਿਲਾਂ ਆਪਾਂ ਦੇਖਿਆ ਕਿ ਕਿਵੇਂ ਜਥੇਦਾਰਾਂ ਨੂੰ ਜਿਹੜਾ ਹੈ ਤਿੰਨਾਂ ਨੂੰ ਹੀ ਇੱਕ ਇੱਕ ਕਰਕੇ ਪਾਸੇ ਕਰ ਦਿੱਤਾ ਜਾਂਦਾ ਹੈ ਜਿਨ੍ਹਾਂ ਨੇ ਫੈਸਲਾ ਸੁਣਾਇਆ ਸੀ। ਤੇ ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਕਿ ਸਵੇਰੇ 2:50 ਤੇ ਜਿਹੜੀ ਹੈ ਜਥੇਦਾਰ ਕੁਲਦੀਪ ਸਿੰਘ ਗੜਗੱਜ ਹੋਣਾਂ ਦੀ ਨਿਯੁਕਤੀ ਹੁੰਦੀ ਹੈ, ਜਿਹਦਾ ਕਿ ਸਾਰੀਆਂ ਹੀ ਜਥੇਬੰਦੀਆਂ ਨੇ ਵਿਰੋਧ ਕੀਤਾ ਸੀ। ਨਿਹੰਗ ਸਿੰਘ ਜਥੇਬੰਦੀਆਂ ਦੇ ਵੱਲੋਂ ਵੀ ਵਿਰੋਧ ਜਿਹੜਾ ਕੀਤਾ ਗਿਆ ਸੀ। ਔਰ ਤੁਹਾਨੂੰ ਯਾਦ ਹੋਵੇਗਾ ਜੂਨ ਦੇ ਵਿੱਚ ਜਿਹੜਾ ਸੰਦੇਸ਼ ਪੜ੍ਹਨਾ ਹੁੰਦਾ ਹੈ, ਉਸ ਨੂੰ ਲੈ ਕੇ ਜਿਹੜਾ ਹੈ ਪਿਛਲੀ ਵਾਰੀ ਕਾਫੀ ਵਿਰੋਧ ਹੋਇਆ ਸੀ। ਨਿਹੰਗ ਸਿੰਘ ਜਥੇਬੰਦੀਆਂ ਨੇ ਕਿਹਾ ਸੀ ਕਿ ਅਸੀਂ ਜਿਹੜਾ ਸੰਦੇਸ਼ ਨਹੀਂ ਪੜ੍ਹਨ ਦੇਵਾਂਗੇ। ਪਰ ਇਸ ਵਾਰ ਜਿਹੜਾ ਹੈ ਪਹਿਲਾਂ ਕੁਝ ਚੀਜ਼ਾਂ ਮੈਨੇਜ ਹੋਈਆਂ, ਚਾਹੇ ਤੁਸੀਂ ਉਹਨੂੰ ਕੁਝ ਲੋਕ ਜਾਂ ਐਕਸਪਰਟਸ ਜਿਹੜੇ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾਂ ਦੀ ਜਿਹੜੀ ਮੀਟਿੰਗ ਹੋਈ ਹੈ ਉਹਦੇ ਨਾਲ ਜੋੜ ਕੇ ਦੇਖ ਰਹੇ ਨੇ। ਫਿਰ ਉਸ ਤੋਂ ਬਾਅਦ ਆਪਾਂ ਦੇਖਿਆ ਕਿ ਇਹ ਵੀ ਵਿੱਚੋਂ ਖਬਰਾਂ ਕੁਝ ਅਖਬਾਰਾਂ ਨੇ ਤੇ ਲਗਾ ਦਿੱਤੀਆਂ ਸੀ ਕਿ ਸ਼ਾਇਦ ਇਹਨਾਂ ਨੂੰ ਪ੍ਰਵਾਨਗੀ ਮਿਲ ਜਾਏਗੀ ਤੇ ਵੱਖ-ਵੱਖ ਜਿਹੜੀਆਂ ਜਥੇਬੰਦੀਆਂ ਨੇ ਹੋ ਸਕਦਾ ਹੈ ਕਿ ਇਹਨਾਂ ਨੂੰ ਦਸਤਾਰ ਵੀ ਜਿਹੜੀ ਹੈ ਬੰਦੀ ਛੋੜ ਦਿਹਾੜੇ ਤੇ ਦੇ ਦੇਣ, ਪਰ ਇਸ ਤਰ੍ਹਾਂ ਦਾ ਜਿਹੜਾ ਹੈ ਨਹੀਂ ਹੋਇਆ ਹੈਗਾ। ਬਿਲਕੁਲ ਇਹ ਆਪਾਂ ਕਹਿ ਸਕਦੇ ਹਾਂ ਕਿ ਵਿਰੋਧ ਜਿਹੜਾ ਹੈ ਨਹੀਂ ਹੋਇਆ। ਬਕਾਇਦਾ ਇੱਕ ਅੰਦਰਲੇ ਬੰਨੇ ਜਿਹੜਾ ਹੈ ਸੰਦੇਸ਼ ਪੜ੍ਹਿਆ ਗਿਆ, ਪਰ ਉੱਥੇ ਕੋਈ ਵੀ ਨਿਹੰਗ ਸਿੰਘ ਜਥੇਬੰਦੀ ਜਾਂ ਕੋਈ ਵੀ ਦਲ ਮੌਜੂਦ ਨਹੀਂ ਸੀ। ਇੱਕ ਰਵਾਇਤ ਜਿਹੜੀ ਹੁੰਦੀ ਹੈ ਜਿੱਥੇ ਕਿ ਸੰਦੇਸ਼ ਪੜ੍ਹਨ ਤੋਂ ਬਾਅਦ ਜਿਹੜਾ ਹੈਗਾ ਹੈ ਕਿ ਜਿੰਨੀਆਂ ਵੀ ਨਿਹੰਗ ਸਿੰਘ ਜਥੇਬੰਦੀਆਂ ਨੇ ਉਹਨਾਂ ਨੂੰ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਸਨਮਾਨਿਤ ਜਿਹੜਾ ਕਰਨ ਦੀ ਇੱਕ ਰਵਾਇਤ ਹੁੰਦੀ ਹੈ, ਤੇ ਬਕਾਇਦਾ ਜਿਹੜਾ ਉਹ ਵੀ ਕੁਲਦੀਪ ਸਿੰਘ ਗੜਗੱਜ ਹੋਣਾਂ ਦੇ ਕੋਲੋਂ ਸਨਮਾਨਿਤ ਨਹੀਂ ਹੋਏ ਹੈਗੇ।
ਜੀ।
ਉਹ ਆਪਾਂ ਕਹਿ ਲਈਏ ਕਿ ਆਪਣਾ ਸੰਦੇਸ਼ ਪੜ੍ਹ ਕੇ ਚਲੇ ਗਏ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਹੈ ਗਿਆਨੀ ਰਘਬੀਰ ਸਿੰਘ ਜੀ ਜਿਹੜੇ ਕਿ ਹੈੱਡ ਗ੍ਰੰਥੀ ਨੇ ਦਰਬਾਰ ਸਾਹਿਬ ਦੇ, ਉਹਨਾਂ ਦੇ ਵੱਲੋਂ ਜਿਹੜਾ ਹੈ ਜਥੇਬੰਦੀਆਂ ਨੂੰ ਜਿਹੜਾ ਹੈ ਸਨਮਾਨਿਤ ਕੀਤਾ ਗਿਆ। ਦੂਜੇ ਬੰਨੇ ਤੁਹਾਨੂੰ ਯਾਦ ਹੋਵੇਗਾ ਕਿ ਬਹੁਤ ਸਾਰੀਆਂ ਜਥੇਬੰਦੀਆਂ ਨੇ ਪਹਿਲਾਂ ਵਿਰੋਧ ਵੀ ਕੀਤਾ ਸੀ ਕਿ ਧਰਨੇ ਵਗੈਰਾ ਲਾਏ ਜਾਣਗੇ, ਕੁਝ ਵੱਡੀਆਂ ਜਥੇਬੰਦੀਆਂ ਵੀ ਸੀ। ਉਹ ਸਾਰੀਆਂ ਚੀਜ਼ਾਂ ਆਪਾਂ ਕਹਿ ਸਕਦੇ ਹਾਂ ਹਾਲ ਦੀ ਘੜੀ ਲਾਂਭੇ ਜਿਹੜੀਆਂ ਹੋ ਗਈਆਂ ਹੈਗੀਆਂ ਨੇ ਤੇ ਹੌਲੀ ਹੌਲੀ ਜਿਹੜਾ ਹੈ ਐਸਟੈਬਲਿਸ਼ ਜਿਹੜਾ ਕੀਤਾ ਜਾ ਰਿਹਾ ਹੈ।
ਜੀ।
ਪੂਰਨ ਪ੍ਰਮਾਣਿਕਤਾ ਤੇ ਨਹੀਂ, ਪਰ ਉਧਰ ਨੂੰ ਜੇ ਆਪਾਂ ਕਹੀਏ ਕਿ ਇੱਕ ਇੱਕ ਕਰਕੇ ਕਦਮ ਜਿਹੜਾ ਹੈ ਉਹ ਜਿਹੜਾ ਹੈ ਪੁੱਟਿਆ ਜਾ ਰਿਹਾ ਹੈ। ਦੂਜੇ ਬੰਨੇ ਮੁਤਵਾਜ਼ੀ ਜਥੇਦਾਰ ਜਿਹੜੇ ਹੈਗੇ ਨੇ ਸਰਬੱਤ ਖਾਲਸਾ ਦੇ ਵੱਲੋਂ ਕਾਰਜਕਾਰੀ ਤੌਰ ਤੇ ਜਿਹੜੇ ਭਾਈ ਧਿਆਨ ਸਿੰਘ ਮੰਡ ਹੋਣੀ ਹੈਗੇ ਨੇ, ਉਹਨਾਂ ਦੇ ਵੱਲੋਂ ਵੀ ਸੰਦੇਸ਼ ਜਿਹੜਾ ਹੈ ਪੜ੍ਹਿਆ ਗਿਆ ਹੈਗਾ। ਤੇ ਬਾਕੀ ਦੇਖਦੇ ਹਾਂ ਕੀ ਕੁਝ ਆਉਣ ਵਾਲੇ ਦਿਨਾਂ ਦੇ ਵਿੱਚ ਆਉਂਦਾ ਹੈਗਾ, ਕੀ ਪੰਥਕ ਤੌਰ ਤੇ ਪ੍ਰਵਾਨਗੀ ਜਿਹੜੀ ਹੈ ਅਜੇ ਹਾਲ ਦੀ ਘੜੀ ਨਹੀਂ ਮਿਲੀ, ਪਰ ਬਹੁਤ ਸਾਰੀਆਂ ਚੀਜ਼ਾਂ ਸਮੇਂ ਦੇ ਨਾਲ ਆਪਾਂ ਦੇਖਿਆ ਕਿ ਮੈਨੇਜ ਜਿਹੜੀਆਂ ਨੇ ਹੋ ਰਹੀਆਂ ਨੇ, ਪਰ ਵਿੱਚੋਂ ਵਿੱਚੋਂ ਕੋਈ ਇਸ ਤਰ੍ਹਾਂ ਦੇ ਬਿਆਨ ਜਿਹੜੇ ਆ ਜਾਂਦੇ ਨੇ ਜਿਹੜੇ ਬਾਰ-ਬਾਰ ਇਹ ਚੀਜ਼ਾਂ ਸਿੱਧ ਕਰਦੇ ਨੇ ਕਿ ਇਹਨਾਂ ਦੇ ਪੂਰੇ ਲਿੰਕ ਉੱਧਰਲੇ ਬੰਨੇ ਹੈਗੇ ਨੇ। ਚਾਹੇ ਉਹ ਆਪਾਂ ਦੇਖਿਆ ਕਿ ਇਲੈਕਸ਼ਨ ਦੇ ਵਿੱਚ ਜਿਹੜਾ ਸੁਖਬੀਰ ਸਿੰਘ ਬਾਦਲ ਹੋਣਾਂ ਦੇ ਕੈਂਡੀਡੇਟ ਦੀ ਸਪੋਰਟ ਵਾਲੀ ਗੱਲ ਕਹੀ ਹੋਵੇ ਜਾਂ ਹੋਰ ਵੀ ਕਈ ਗੱਲਾਂ ਜਿਹੜੀਆਂ ਨੇ ਉਹ ਵਿਰੋਧਾਭਾਸ ਦੇ ਵਿੱਚ ਚਲੀਆਂ ਜਾਂਦੀਆਂ ਨੇ।
ਜੀ।
ਅਜੇ ਹਾਲ ਦੀ ਘੜੀ ਨਹੀਂ ਹੈ, ਬਾਕੀ ਦੇਖਦੇ ਹਾਂ ਕਿਵੇਂ ਜਿਹੜਾ ਹੈ ਕੌਮ ਜਿਹੜਾ ਫੈਸਲਾ ਕਰਦੀ ਹੈਗੀ ਹੈ।
ਬਿਲਕੁਲ ਜੀ, ਹਮੇਸ਼ਾ ਸੰਗਤ ਉਡੀਕ ਕਰਦੀ ਹੈ ਕਿ ਜਿਸ ਵੇਲੇ ਬੰਦੀ ਛੋੜ ਦਿਵਸ ਵਾਲੇ ਦਿਨ ਵਿਸ਼ੇਸ਼ ਤੌਰ ਦੇ ਉੱਤੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਹਦੂਦ ਤੋਂ ਕੌਮ ਦੇ ਨਾਮ ਸੁਨੇਹਾ ਆਉਂਦਾ ਹੈ। ਲੇਕਿਨ ਹਾਂ, ਬੀਤੇ ਸਾਲਾਂ ਦੇ ਵਿੱਚ ਇੱਕ ਹੋਰ ਜਥੇਦਾਰ ਅਜਿਹੇ ਰਹੇ ਨੇ ਜਿਨ੍ਹਾਂ ਦੇ ਸੁਨੇਹੇ ਦੇਣ ਦਾ ਢੰਗ ਤੇ ਸਿੱਧੇ ਸਪਸ਼ਟ ਤਰੀਕੇ ਦੇ ਨਾਲ ਹਾਕਮ ਨੂੰ ਸਵਾਲ ਕਰਨ ਦਾ ਉਹਨਾਂ ਨੇ ਆਪਣਾ ਜਜ਼ਬਾ ਨਾ ਸਿਰਫ ਜਥੇਦਾਰ ਰਹਿੰਦਾ ਬਲਕਿ ਬਾਅਦ ਦੇ ਵਿੱਚ ਵੀ ਜ਼ਾਹਿਰ ਰੱਖਿਆ। ਗਿਆਨੀ ਹਰਪ੍ਰੀਤ ਸਿੰਘ ਵੱਲੋਂ ਪੰਜਾਬ ਦੀ ਸਿਆਸੀ ਮਾਹੌਲ ਨੂੰ ਲੈ ਕੇ ਥੋੜੀ ਚਿੰਤਾ ਜ਼ਾਹਿਰ ਕੀਤੀ ਗਈ ਹੈ। ਇਹ ਚਿੰਤਾ ਕਿਸ ਕਿਸ ਚੀਜ਼ ਦੇ ਵੱਲ ਇਸ਼ਾਰਾ ਕਰਦੀ ਹੈ? ਪੰਜਾਬ ਦੀ ਮੌਜੂਦਾ ਹੋਂਦ ਵਾਲੇ ਪਾਸੇ ਜਾਂ ਸਿਆਸੀ ਜੋ ਕਹਿ ਲਓ ਦਖਲਅੰਦਾਜ਼ੀ ਕੇਂਦਰ ਵਾਲੇ ਪਾਸੇ ਹੋ ਰਹੀ ਹੈ?
ਬਿਲਕੁਲ, ਤੁਸੀਂ ਇਹ ਦੇਖੋ ਨਾ ਕਿ ਜਿਸ ਤਰੀਕੇ ਦੇ ਨਾਲ ਪੰਜਾਬ ਦੀ ਡੈਮੋਗ੍ਰਾਫੀ ਬਦਲੀ ਜਾ ਰਹੀ ਹੈ, ਉਸ ਚੀਜ਼ ਨੂੰ ਲੈ ਕੇ ਬਕਾਇਦਾ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਤੇ ਪਾਇਆ ਹੈਗਾ ਕਿ ਇਸ ਦੇ ਨਾਲ ਸਿਆਸਤ ਦੇ ਉੱਤੇ ਕਿੰਨਾ ਪ੍ਰਭਾਵ ਪਵੇਗਾ। ਉਹ ਕਹਿੰਦੇ ਕਿ ਪੰਜਾਬ ਤੋਂ ਜਿਹੜੇ ਲੋਕ ਬਾਹਰਲੇ ਈਵਨ ਕਿ ਸੂਬਿਆਂ ਦੇ ਵਿੱਚ ਵੀ ਗਏ ਹੈਗੇ ਨੇ, ਬਾਹਰ ਜਿਹੜੇ ਆਏ ਨੇ ਉਹਨਾਂ ਦੀ ਗੱਲ ਵੱਖਰੀ ਹੈ, ਉਹਨਾਂ ਦੀਆਂ ਵੋਟਾਂ ਪੱਕੇ ਤੌਰ ਤੇ ਕੱਟੀਆਂ ਜਾ ਰਹੀਆਂ ਨੇ। ਦੂਜੇ ਬੰਨੇ ਜਿਹੜੇ ਦੂਜੇ ਸੂਬਿਆਂ ਤੇ ਇੱਥੇ ਆ ਕੇ ਰਹਿ ਰਹੇ ਨੇ, ਉਹਨਾਂ ਦੀਆਂ ਪੱਕੀਆਂ ਵੋਟਾਂ ਜਿਹੜੀਆਂ ਬਣਾਈਆਂ ਜਾ ਰਹੀਆਂ ਨੇ।
ਤੇ ਇਹਦੇ ਨਾਲ ਹੋਏਗਾ ਕੀ ਕਿ ਜਦੋਂ ਪੰਜਾਬ ਦੇ ਵਸਨੀਕਾਂ ਦੀਆਂ ਵੋਟਾਂ ਘਟ ਗਈਆਂ ਤੇ ਫਿਰ ਆਪਣੇ ਆਪ ਹੀ ਜੇ ਆਪਾਂ ਕਹਿ ਲਈਏ ਕਿ ਰਾਜਨੀਤਿਕ ਸੰਤੁਲਨ ਤੇ ਵਿਗੜੇਗਾ ਹੀ ਜਦੋਂ ਬਾਹਰਲਿਆਂ ਦੀਆਂ ਵੋਟਾਂ ਹੋਈਆਂ।
ਜੀ।
ਦੂਜਾ, ਤੁਸੀਂ ਇਹਨੂੰ ਜੋੜ ਕੇ ਦੇਖ ਸਕਦੇ ਹੋ ਕਿ ਜਿਸ ਤਰੀਕੇ ਦੇ ਨਾਲ ਬਿਹਾਰ ਦੇ ਇਲੈਕਸ਼ਨ ਤੋਂ ਪਹਿਲਾਂ ਕਾਫੀ ਮੁੱਦਾ ਜਿਹੜਾ ਹੈ ਭਖਿਆ ਹੋਇਆ, ਹੁਣ ਉਹਦੇ 'ਚ ਕੀ ਹੈ ਕਿ ਉਹਦੇ 'ਚ ਵੀ ਇਹੀ ਵੋਟ ਚੋਰੀ, ਪਹਿਲਾਂ ਤੇ ਉਹਨਾਂ ਨੇ ਬਹੁਤ ਸਾਰੇ ਲੱਖਾਂ ਦੇ ਹਿਸਾਬ ਨਾਲ ਹੀ ਵੋਟਰ ਜਿਹੜੇ ਨੇ ਉਹ ਚੱਕ ਕੇ ਸੂਚੀ ਤੋਂ ਕੱਢ ਦਿੱਤੇ ਕਿ ਤੁਸੀਂ ਦੁਬਾਰਾ ਪ੍ਰੂਵ ਕਰੋ। ਦੂਜੇ ਬੰਨੇ ਆਪਾਂ ਦੇਖਿਆ ਕਿ ਬਹੁਤ ਸਾਰੇ ਜਿਹੜੇ ਜਾਅਲੀ ਵੋਟਰ ਨੇ ਉਹਨਾਂ ਨੂੰ ਇਲੈਕਟ੍ਰੋਨਿਕਲੀ ਕਦੀ ਉਹਨਾਂ ਨੂੰ ਬੰਗਾਲ 'ਚ ਦਿਖਾ ਦਿੱਤਾ ਜਾਂਦਾ ਹੈ, ਕਦੀ ਉਹਨਾਂ ਨੂੰ ਹਰਿਆਣੇ 'ਚ ਦਿਖਾ ਦਿੱਤਾ ਜਾਂਦਾ ਹੈ, ਕਦੀ ਉਹਨਾਂ ਨੂੰ ਮਹਾਰਾਸ਼ਟਰ 'ਚ ਦਿਖਾ ਦਿੱਤਾ ਜਾਂਦਾ ਹੈ। ਇਹਦਾ ਇੱਕ ਛੋਟਾ ਸੈਂਪਲ ਜਿਹੜਾ ਹੈ ਰਾਹੁਲ ਗਾਂਧੀ ਨੇ ਸਾਹਮਣੇ ਰੱਖਿਆ ਵੀ ਸੀ ਕਿ ਅਸੀਂ ਇਹ ਜਿਹੜਾ ਡੇਟਾ ਲੈ ਕੇ ਆਏ ਹੈਗੇ ਆ, ਉਸ ਦੇ ਨਾਲ ਵੀ ਆਪਾਂ ਜੋੜ ਸਕਦੇ ਹੈਗੇ ਆ। ਪਰ ਜਿਹੜਾ ਇਹ ਅਸਲ ਹੁਣ ਤੁਸੀਂ ਇਹ ਦੇਖੋ ਨਾ ਕਿ ਜੇ ਪੰਜਾਬ ਦੀ ਕਾਂਗਰਸ ਵੀ ਇਸ ਮਸਲੇ ਨੂੰ ਚੁੱਕ ਸਕਦੀ ਸੀ, ਉਹਦੇ 'ਚ ਇਹ ਨਹੀਂ ਹੈ ਕਿ ਉਹ ਨਹੀਂ ਸੀ ਚੁੱਕ ਸਕਦੀ, ਕਿਉਂਕਿ ਜਦੋਂ ਉਹਨਾਂ ਦਾ ਪ੍ਰਧਾਨ ਜਿਹੜਾ ਹੈ ਉਹ ਲੈ ਕੇ ਆ ਰਿਹਾ ਹੈਗਾ, ਪਰ ਉਹ ਇਸ ਮਸਲੇ ਨੂੰ ਨਹੀਂ ਚੱਕਣਾ ਚਾਹ ਰਹੇ ਹੈਗੇ। ਮਤਲਬ ਉਹਨਾਂ ਦਾ ਜਿਹੜਾ ਹੈਗਾ ਰਵੱਈਆ ਉਹੀ ਜੋ ਕੁਝ ਸੈਂਟਰ ਚਾਹੁੰਦਾ ਹੈਗਾ।
ਜੀ।
ਹੁਣ ਪੰਜਾਬ ਦੇ ਵਿੱਚ ਜਾਣਬੁੱਝ ਕੇ ਇੱਕ ਪੋਲਰਾਈਜੇਸ਼ਨ ਦੀ ਮੁਹਿੰਮ ਆਪਾਂ ਦੇਖਿਆ ਕਿ ਪਿੱਛੇ ਜੇ ਵੀ ਚਾਹੇ ਉਹ ਰਾਜਾ ਵੜਿੰਗ ਵਾਲਾ ਬਿਆਨ ਹੋਵੇ ਕਿ ਇੱਕ ਵਾਰੀ ਜਿਹੜਾ ਹੈ ਪੋਲਰਾਈਜ਼ ਕਰ ਦਿਓ ਕਿ ਜੇ ਆਪਾਂ ਕਹੀਏ ਕਿ ਵੋਟਾਂ ਨੂੰ ਡਿਵਾਈਡ ਕਰ ਦਿਓ, ਸਿੱਖ ਵੋਟਾਂ ਜਿਹੜੀਆਂ ਉਹ ਇਕੱਲੀਆਂ ਰਹਿ ਜਾਣ ਜਾਂ ਉਹ ਵੱਧ ਡਿਵਾਈਡ ਹੋ ਜਾਣ, ਜਿਹੜੀਆਂ ਹਿੰਦੂ ਵੋਟਾਂ ਨੇ ਇੱਕੋ ਜਗ੍ਹਾ ਤੇ ਪੋਲਰਾਈਜ਼ ਹੋ ਜਾਣ।
ਜੀ।
ਇਹ ਵੀ ਇੱਕ ਨੀਤੀ ਹੁੰਦੀ ਹੈ। ਇਸੇ ਨੀਤੀ ਦੇ ਨਾਲ ਹਰਿਆਣਾ ਦੇ ਵਿੱਚ ਉਹ ਕਾਮਯਾਬ ਹੋ ਚੁੱਕੇ ਨੇ। ਉਹਨਾਂ ਨੇ ਉੱਥੇ ਨੌਨ ਜਾਟ ਵੋਟਰ ਸਾਰੇ ਇਕੱਠੇ ਕੀਤੇ ਔਰ ਤੀਸਰੀ ਵਾਰ ਜਿਹੜੀ ਆਪਾਂ ਦੇਖਿਆ ਕਿ ਸਰਕਾਰ ਕਾਮਯਾਬੀ ਦੇ ਨਾਲ ਬਣਾਈ ਹੈਗੀ ਆ। ਤੇ ਉਹੀ ਜਿਹੜਾ ਪੈਂਤੜਾ ਇੱਧਰਲੇ ਬੰਨੇ ਲੈ ਕੇ ਆ ਰਹੇ ਨੇ, ਜਿਸ ਤੇ ਜਿਹੜਾ ਹੈ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਨੇ ਬਕਾਇਦਾ ਇਸ ਤੇ ਚਿੰਤਾ ਜਿਹੜੀ ਹੈ ਦਰਜ ਜਤਾਈ ਹੈਗੀ ਹੈ ਕਿ ਜੇ ਇਸ ਤਰ੍ਹਾਂ ਦਾ ਹੁੰਦਾ ਹੈਗਾ, ਕਿਉਂਕਿ ਸਿੱਖਾਂ ਦੀ ਵਸੋਂ ਤੇ ਆਲਰੇਡੀ ਘਟ ਰਹੀ ਹੈਗੀ ਹੈ, ਜਿਹੜਾ ਵੀ ਕੋਈ ਆਉਂਦਾ ਹੈ ਜਾ ਕੇ ਸਿਰਫ ਇੱਕ ਆਧਾਰ ਕਾਰਡ ਅਪਲਾਈ ਕਰਨਾ ਹੈ ਤੇ ਤੁਹਾਨੂੰ ਤੁਹਾਡੇ ਪੇਪਰ ਮਿਲ ਜਾਣੇ ਨੇ, ਕੋਈ ਤੁਹਾਡਾ ਕ੍ਰਾਈਮ ਚੈੱਕ ਨਹੀਂ ਹੋਣਾ, ਕੋਈ ਇਹ ਨਹੀਂ ਹੋਣਾ ਵੀ ਤੁਸੀਂ ਕਿੰਨੇ ਪਰਚੇ ਤੁਹਾਡੇ ਉੱਥੇ ਮਗਰ ਪਏ ਹੋਏ ਨੇ। ਇਹ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ, ਇਹਨਾਂ ਦੇ ਚੈੱਕ ਐਂਡ ਬੈਲੈਂਸ ਹੋਣੇ ਬਹੁਤ ਜ਼ਰੂਰੀ ਹੈਗੇ ਨੇ। ਫਿਰ ਆਪਾਂ ਦੇਖਿਆ ਕਿ ਕੋਈ ਇਹਦੇ 'ਚ ਜੇ ਸਿੱਖਾਂ ਵਾਲੇ ਬੰਨਿਓ ਜਾਂ ਪੰਜਾਬ ਵਾਲੇ ਬੰਨਿਓ ਕੋਈ ਬਿੱਲ ਵੀ ਆਉਂਦਾ ਹੈ, ਉਸ ਨੂੰ ਚੱਕ ਕੇ ਵੱਖਵਾਦ ਦੇ ਨਾਮ ਲਾ ਦਿੱਤਾ ਜਾਂਦਾ ਹੈ।
ਜੀ।
ਹੁਣ ਤਾਮਿਲਨਾਡੂ ਵਾਲਿਆਂ ਨੇ ਜੁਰਤ ਕਰਕੇ ਆਪਾਂ ਦੇਖਿਆ ਕਿ ਉਹਨਾਂ ਨੇ ਹਿੰਦੀ ਬੈਨ ਕਰਤੀ। ਕੀ ਪੰਜਾਬ ਇਸ ਤਰ੍ਹਾਂ ਦਾ ਕਰ ਸਕਦਾ ਹੈ? ਪੰਜਾਬ ਦੇ ਵਿੱਚ ਵੀ ਤੇ ਉਹੀ ਹੋ ਰਿਹਾ ਨਾ, ਪੰਜਾਬ ਦਾ ਵੀ ਤੇ ਕਲਚਰ ਜਿਹੜਾ ਹੈ ਖਤਮ ਕੀਤਾ ਜਾ ਰਿਹਾ ਹੈ।
ਬਿਲਕੁਲ।
ਕੀ ਪੰਜਾਬ ਦੇ ਕੋਲ ਆਪਣੇ ਇਹ ਹੱਕ ਹਕੂਕ ਨਹੀਂ ਹੈਗੇ? ਇਹ ਸਵਾਲ ਜਿਹੜੇ ਨੇ ਬਾਰ-ਬਾਰ ਸਮੇਂ-ਸਮੇਂ ਤੇ ਸਰਫਸ ਹੁੰਦੇ ਨੇ। ਦੂਜਾ, ਸੁਖਪਾਲ ਸਿੰਘ ਖਹਿਰਾ ਹੋਣਾਂ ਦੇ ਵੱਲੋਂ ਬਕਾਇਦਾ ਇੱਕ ਪ੍ਰਾਈਵੇਟ ਮੈਂਬਰ ਬਿੱਲ ਜਿਹੜਾ ਮੇਰਾ ਖਿਆਲ ਉਹਨਾਂ ਨੇ 2022-23 ਦੇ ਵਿੱਚ ਪੇਸ਼ ਵੀ ਕੀਤਾ ਸੀ, ਕੀ ਉਹਨੂੰ ਨਹੀਂ ਅੱਗੇ ਵਧਾਇਆ ਜਾ ਸਕਦਾ ਕਿ ਜਿਹੜੇ ਗੈਰ ਪੰਜਾਬੀ ਹੈਗੇ ਨੇ ਉਹਨਾਂ ਨੂੰ ਜ਼ਮੀਨਾਂ ਦੇ ਜਿਹੜੇ ਹੱਕ ਨਾ ਦਿੱਤੇ ਜਾਣ?
ਜੀ।
ਔਰ ਇੱਥੇ ਕੋਈ ਵੱਖਰਾ ਕੁਝ ਨਹੀਂ ਹੈ, ਇਹ ਹਿਮਾਚਲ 'ਚ ਵੀ ਹੈ, ਉੱਤਰਾਖੰਡ 'ਚ ਵੀ ਹੈ, ਹੋਰ ਵੀ ਬਹੁਤ ਸਾਰੇ ਸੂਬਿਆਂ ਦੇ ਵਿੱਚ ਇਹ ਚੀਜ਼ਾਂ ਆਲਰੇਡੀ ਹੈਗੀਆਂ ਨੇ।
ਤੇ ਉਹਦੇ 'ਚ ਕੁਝ ਇਹ ਨਹੀਂ ਹੈਗਾ ਕਿ ਤੁਸੀਂ ਕੁਝ ਅਲੱਗ ਕਹਿ ਰਹੇ ਹੋ ਜਾਂ ਤੁਸੀਂ ਇਹ ਕਹਿ ਰਹੇ ਹੋ ਕਿ ਅਸੀਂ ਸਭ ਤੋਂ ਜ਼ਿਆਦਾ ਸਾਨੂੰ ਕੁਝ ਸਪੈਸ਼ਲ ਦੇ ਦਿਓ। ਇਹ ਤੇ ਆਲਰੇਡੀ ਬਾਕੀ ਸੂਬਿਆਂ 'ਚ ਹੈਗਾ, ਪੰਜਾਬ 'ਚ ਕਿਉਂ ਨਹੀਂ ਹੋ ਸਕਦਾ? ਫਿਰ ਜਦੋਂ ਇਹ ਸਾਰੇ ਵੋਟਰ ਜਦੋਂ ਵੱਧ ਜਾਣਗੇ ਤੇ ਫਿਰ ਆਪਾਂ ਦੇਖਿਆ ਹੀ ਹੈ ਕਿ ਅਕਾਲੀ ਦਲ ਵਾਲੇ ਅਕਾਲੀ ਦਲ ਦੇ ਸਮੇਂ ਤੇ ਕਿਵੇਂ ਉਹਨਾਂ ਨੂੰ ਲੁਭਾਉਣ ਦੇ ਲਈ ਜਿਹੜਾ ਹੈ ਡਾਂਸਰਾਂ ਦੇ ਨਾਚ ਜਾਂ ਆਮ ਹੀ ਜਿਹੜਾ ਹੈਗਾ ਆਪਾਂ ਦੇਖਿਆ ਕਿ ਜਿਹੜੇ ਜਿਹੜੇ ਖਿੱਤਿਆਂ 'ਚ ਉਹਨਾਂ ਦੀ ਬਹੁਗਿਣਤੀ ਹੈਗੀ ਹੈ, ਉੱਥੇ ਅਕਾਲੀ ਦਲ ਲੀਡਰ ਵੀ ਇਹ ਕਰਦੇ ਰਹੇ, ਸਾਰੀਆਂ ਪਾਰਟੀਆਂ ਹੀ ਕਰਦੀਆਂ ਨੇ। ਮਤਲਬ ਅਕਾਲੀ ਦਲ ਦਾ ਆਪਾਂ ਖਾਸ ਕਰਕੇ ਕਹਿ ਰਹੇ ਕਿ ਪੰਥਕ ਪਾਰਟੀ ਵੀ ਉੱਥੇ ਨਾਚ ਗਾਣਿਆਂ ਦਾ ਪ੍ਰੋਗਰਾਮ ਕਰਦੀ ਰਹੀ ਹੈਗੀ ਆ। ਤੇ ਫਿਰ ਜਦੋਂ ਉਹਨਾਂ ਦੀ ਗਿਣਤੀ ਹੋਰ ਵੱਡੇ ਪੱਧਰ ਤੇ ਵਧੇਗੀ ਤੇ ਫਿਰ ਕੀ ਮਾਹੌਲ ਹੋਏਗਾ? ਫਿਰ ਜੇ ਅੱਜ ਆਪਾਂ ਕਹਿ ਲਈਏ ਕਿ ਕੁਝ ਸਰਪੰਚ ਹੈਗੇ ਨੇ, ਫਿਰ ਆਪਾਂ ਦੇਖਾਂਗੇ ਕਿ ਕੌਂਸਲਰ, ਐਮਐਲਏ, ਐਮਪੀਜ਼, ਹੌਲੀ ਹੌਲੀ ਜਿਹੜਾ ਇੱਕ ਆਪਾਂ ਕਹਿ ਲਈਏ ਕਿ ਗਲਬਾ ਉਹਨਾਂ ਦਾ ਇੱਥੇ ਹੁੰਦਾ ਰਹੇਗਾ। ਇਹ ਜਿਹੜੀ ਚਿੰਤਾ ਜਿਹੜੀ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਨੇ ਜ਼ਾਹਿਰ ਕੀਤੀ ਹੈਗੀ ਹੈ।
ਬਿਲਕੁਲ, ਇਹ ਤਮਾਮ ਹਾਲਾਤਾਂ ਦੇ ਵਿੱਚ ਜਿਸ ਵੇਲੇ ਕਹਿ ਲਓ ਸਾਨੂੰ ਹਵਾਲੇ ਮਿਲ ਰਹੇ ਨੇ, ਕੇਰਲ ਦੇ ਵਿੱਚ ਕੀ ਕੁਝ ਜਾ ਕੇ ਰਾਹੁਲ ਗਾਂਧੀ ਦੱਸਦੇ ਨੇ, ਜੋ ਕੁਝ ਬਿਹਾਰ ਦੇ ਵਿੱਚ ਹੋ ਰਿਹਾ ਹੈ, ਤੇ ਹਾਂ ਆਵਾਜ਼ ਪੁਰਜ਼ੋਰ ਤਰੀਕੇ ਦੇ ਨਾਲ ਪੰਜਾਬ ਤੋਂ ਵੀ ਬੁਲੰਦ ਕਰਨੀ ਪਵੇਗੀ, ਕਿਉਂਕਿ ਜੇਕਰ ਪ੍ਰਵਾਸ ਕਰ ਚੁੱਕੇ ਪੰਜਾਬ ਤੋਂ ਨੌਜਵਾਨਾਂ ਦੀਆਂ ਜੇਕਰ ਵੋਟਾਂ ਕੱਟੀਆਂ ਜਾ ਰਹੀਆਂ ਨੇ ਤੇ ਬੜੇ ਹੀ ਧੜੱਲੇ ਦੇ ਨਾਲ ਬਿਹਾਰ, ਉੱਤਰ ਪ੍ਰਦੇਸ਼ ਅਤੇ ਪੰਜਾਬ, ਭਾਰਤ ਦੇ ਹੋਰਨਾਂ ਸੂਬਿਆਂ ਤੋਂ ਪੰਜਾਬ ਪਹੁੰਚ ਰਹੇ ਲੋਕਾਂ ਦੀਆਂ ਸੂਚੀਆਂ ਤਿਆਰ ਕੀਤੀਆਂ ਜਾ ਰਹੀਆਂ ਨੇ, ਤਾਂ ਅਮੂਮਨ ਤੌਰ ਦੇ ਉੱਤੇ ਅਸੀਂ ਕਹਿ ਸਕਦੇ ਹਾਂ ਕਿ ਵਿਧਾਨ ਸਭਾ ਚੋਣਾਂ, ਫਿਰ ਉਸ ਤੋਂ ਬਾਅਦ ਲੋਕ ਸਭਾ ਚੋਣਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਹੈ ਭਾਜਪਾਈਆਂ ਦਾ ਗ੍ਰਾਫ ਹੋਰ ਉੱਪਰ ਨਾ ਜਾਵੇ ਜਾਂ ਕਹਿ ਲਓ ਕਿਸੇ ਹੋਰ ਗੈਰ ਪੰਜਾਬੀ ਪਾਰਟੀ ਦਾ ਵੀ ਜੇਕਰ ਵੋਟ ਦਾ ਫੀਸਦ ਉੱਪਰ ਜਾਂਦਾ ਹੈ ਤੇ ਤਮਾਮ ਚੀਜ਼ਾਂ ਚਿੰਤਾ ਦਾ ਵਿਸ਼ਾ ਜ਼ਰੂਰ ਬਣੀਆਂ ਹੋਈਆਂ ਨੇ।